Akshay Kumar Bollywood cinema ਦੇ ਵੱਡੇ ਸਟਾਰ ਨੇ। ਉਹ ਪਿਛਲੇ ਲੰਮੇ ਸਮੇਂ ਤੋਂ ਭਾਰਤੀ ਸਿਨੇਮਾ ਜਗਤ ਦੇ ਵਿੱਚ ਕੰਮ ਕਰ ਰਹੇ ਨੇ, ਪਰ ਪਿਛਲੇ ਕੁਝ ਅਰਸੇ ਤੋਂ Akshay Kumar ਦਾ ਸਮਾਂ ਕੁਝ ਠੀਕ ਨਹੀਂ ਚੱਲ ਰਿਹਾ। ਉਹਨਾਂ ਦੀਆਂ ਲਗਾਤਾਰ ਕਈ ਫਿਲਮਾਂ ਆਈਆਂ, ਪਰ ਸਾਰੀਆਂ ਹੀ ਫਲੌਪ ਹੋ ਰਹੀਆਂ ਨੇ। ਅਜਿਹੇ ਵਿੱਚ ਸੋਸ਼ਲ ਮੀਡੀਆ ਉੱਤੇ ਹੁਣ ਵੱਡੇ ਸਟਾਰ ਯਾਨੀ ਕਿ Akshay Kumar ਨੂੰ ਟਰੋਲ ਕਰਨਾ ਸ਼ੁਰੂ ਕਰ ਦਿੱਤਾ ਹੈ। ਲੋਕਾਂ ਨੇ Akshay Kumar ਦੁਆਰਾ ਲਗਾਤਾਰ ਫਿਲਮਾਂ ਕਰਨ ਦੀ ਆਲੋਚਨਾ ਕੀਤੀ ਹੈ। ਦੂਜੇ ਪਾਸੇ Akshay Kumar ਨੇ ਵੀ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। Akshay Kumar ਹਰ ਸਾਲ ਇੱਕ ਦੋ ਨਹੀਂ ਬਲਕਿ ਚਾਰ ਤੋਂ ਪੰਜ ਫਿਲਮਾਂ ਕਰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦੀਆਂ ਬਚਨ ਪਾਂਡੇ, ਸਮਰਾਟ ਪ੍ਰਿਥਵੀਰਾਜ, ਕਠਪੁਤਲੀ, ਰਾਮ ਸੇਤੂ, ਸੈਲਫੀ, ਮਿਸ਼ਨ ਰਾਣੀਗੰਜ, ਬੜੇ ਮੀਆਂ ਛੋਟੇ ਮੀਆਂ ਵਰਗੀਆਂ ਕਈ ਫਿਲਮਾਂ ਆਈਆਂ ਹਨ, ਪਰ ਉਹਨਾਂ ਦੀ ਕੋਈ ਵੀ film ਕਮਾਲ ਨਹੀਂ ਕਰ ਸਕੀ। ਉਹਨਾਂ ਦੀ ਹੁਣ ਨਵੀਂ film ਸਰਫਿਰਾ ਵੀ ਆਈ ਹੈ। ਹਾਲ ਹੀ ਦੇ ਵਿੱਚ ਬਾਕਸ ਆਫਿਸ ਤੇ ਉਹ ਵੀ ਕੁਝ ਖਾਸ ਕਮਾਲ ਨਾ ਦਿਖਾ ਸਕੀ। ਸੋਸ਼ਲ ਮੀਡੀਆ ਉੱਤੇ ਲੋਕ Akshay Kumar ਨੂੰ ਟਰੋਲ ਕਰ ਰਹੇ ਨੇ ਕਿ ਉਹਨਾਂ ਨੂੰ ਇਕੱਠੀਆਂ ਇੰਨੀਆਂ ਫਿਲਮਾਂ ਨਹੀਂ ਕਰਨੀਆਂ ਚਾਹੀਦੀਆਂ। ਕੁਝ ਨੇ ਕਿਹਾ ਕਿ Akshay Kumar ਨੂੰ ਇੰਨੀਆਂ ਸਾਰੀਆਂ ਫਿਲਮਾਂ ਦੀ ਬਜਾਏ ਇੱਕ ਦੋ ਫਿਲਮਾਂ ਹੀ ਢੰਗ ਦੀਆਂ ਕਰਨੀਆਂ ਚਾਹੀਦੀਆਂ ਨੇ। Akshay Kumar ਨੇ ਸੋਸ਼ਲ ਮੀਡੀਆ ਉੱਤੇ ਹੋ ਰਹੀ ਆਪਣੀ ਟ੍ਰੋਲਿੰਗ ਨੂੰ ਲੈ ਕੇ ਹਾਲ ਹੀ ਦੇ ਵਿੱਚ ਇੰਟਰਵਿਊ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਇਸ ਟ੍ਰੋਲਿੰਗ ਦਾ ਜਵਾਬ ਦਿੱਤਾ ਹੈ। ਅਦਾਕਾਰ ਦਾ ਕਹਿਣਾ ਹੈ, ਮੈਨੂੰ ਕਿਹਾ ਜਾਂਦਾ ਹੈ ਮੈਂ ਸਾਲ ਵਿੱਚ ਚਾਰ ਫਿਲਮਾਂ ਕਿਉਂ ਕਰਦਾ ਹਾਂ, ਮੈਨੂੰ ਇੱਕ film ਕਰਨੀ ਚਾਹੀਦੀ ਹੈ। ਚਲੋ ਮੈਂ ਇੱਕ film ਕਰ ਲੈਨਾ ਹਾਂ, ਬਾਕੀ ਦਿਨ ਕੀ ਕਰਾਂ? ਕੀ ਮੈਂ ਤੁਹਾਡੇ ਘਰ ਆਵਾਂ? ਯਾਦ ਰੱਖੋ, ਖੁਸ਼ਕਿਸਮਤ ਹੁੰਦੇ ਹਨ ਜਿਨ੍ਹਾਂ ਨੂੰ ਕੰਮ ਮਿਲਦਾ ਹੈ। ਹਰ ਰੋਜ਼ ਕੋਈ ਨਾ ਕੋਈ ਕਹਿੰਦਾ ਹੈ ਇੱਥੇ ਬੇਰੋਜ਼ਗਾਰੀ ਚੱਲ ਰਹੀ ਹੈ, ਇਹ ਚੱਲ ਰਿਹਾ ਹੈ, ਉਹ ਚੱਲ ਰਿਹਾ ਹੈ। ਜਿਸ ਨੂੰ ਕੰਮ ਮਿਲ ਰਿਹਾ ਹੈ ਉਸ ਨੂੰ ਤਾਂ ਕੰਮ ਕਰ ਲੈਣ ਦਿਓ। ਹਰ ਅਦਾਕਾਰ ਦੇ ਜੀਵਨ ਵਿੱਚ ਇੱਕ ਸਮਾਂ ਅਜਿਹਾ ਆਉਂਦਾ ਹੈ ਜਦ ਉਸ ਨੂੰ ਫਲੌਪ ਫਿਲਮਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਜਰਬੇਕਾਰ ਅਦਾਕਾਰ Akshay Kumar ਇਸ ਸਮੇਂ ਨੂੰ ਵੀ ਸਿੱਖਿਆ ਵਜੋਂ ਦੇਖਦੇ ਹਨ। ਉਹਨਾਂ ਕਿਹਾ ਕਿ ਹਰ film ਪਿੱਛੇ ਬਹੁਤ ਸਾਰਾ ਖੂਨ, ਪਸੀਨਾ, ਜਨੂੰਨ ਤੇ ਮਿਹਨਤ ਲੱਗਦੀ ਹੈ। ਜਦੋਂ ਕੋਈ film ਫਲੌਪ ਹੁੰਦੀ ਹੈ ਤਾਂ ਮਨ ਉਦਾਸ ਹੁੰਦਾ ਹੈ, ਦੁੱਖ ਲੱਗਦਾ ਹੈ, ਪਰ ਸਾਨੂੰ ਉਮੀਦ ਦੀ ਕਿਰਨ ਵੇਖਣੀ ਸਿੱਖਣੀ ਚਾਹੀਦੀ ਹੈ। ਪਰ ਹਰ ਅਸਫਲਤਾ ਨਾਲ ਸਫਲਤਾ ਦੀ ਭੁੱਖ ਵੱਧਦੀ ਹੈ। ਅਦਾਕਾਰ ਨੇ ਕਿਹਾ, ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਵਿੱਚ ਹੀ ਅਸਫਲਤਾ ਨਾਲ ਨਜਿੱਠਣਾ ਸਿੱਖ ਲਿਆ ਸੀ।